ਰਹਿਮਰ ਤੇ ਇੰਦੂ ਇੱਕ ਦੂਜੇ ਦੇ ਪਿਆਰ ਵਿੱਚ ਮਦਹੋਸ਼ ਸਨ। ਰਹਿਮਰ ਨੇ ਉਸ ਨਾਲ ਵਾਅਦਾ ਕੀਤਾ ਕਿ ਉਹ ਇੰਦੂ ਨੂੰ ਹਿੰਦੂ ਧਰਮ ਵਿੱਚ ਹੀ ਸਵੀਕਾਰ ਕਰੇਗਾ। ਦੋਨਾਂ ਦੇ ਧਰਮ ਵੱਖਰੇ ਹੋਣ ਕਾਰਨ ਇੰਦੂ ਦੇ ਘਰ ਦੇ ਇਸ ਵਿਆਹ ਲਈ ਰਾਜ਼ੀ ਨਹੀਂ ਸਨ, ਪਰ ਇੰਦੂ ਦੀ ਜਿੱਦ ਅੱਗੇ ਉਹ ਨਾ ਚਾਹੁੰਦੇ ਹੋਏ ਵੀ ਆਪਣੀ ਧੀ ਦਾ ਵਿਆਹ ਇੱਕ ਮੁਸਲਮਾਨ ਲੜਕੇ ਨਾਲ ਕਰਨ ਨੂੰ ਤਿਆਰ ਹੋ ਗਏ। ਵਿਆਹ ਤੋਂ ਬਾਅਦ ਪਹਿਲੀ ਰਾਤ ਨੂੰ ਇੰਦੂ ਪਲੰਘ ਤੇ ਨਵੇਂ ਜੋੜੇ ਵਿੱਚ ਸਜੀ ਬੈਠੀ ਰਹਿਮਰ ਦੀ ਉਡੀਕ ਕਰ ਰਹੀ ਸੀ। ਅਚਾਨਕ ਰਹਿਮਰ ਆਇਆ ਤੇ ਉਸਨੇ ਅੰਦਰ ਆ ਜਲਦੀ ਨਾਲ ਕੁੰਡੀ ਲਾ ਲਈ ਸੀ। ਉਸਦੇ ਚਿਹਰੇ ਤੇ ਬਨਾਵਟੀ ਹਾਸਾ ਸੀ ਤੇ ਆਪਣੇ ਕੱਪੜੇ ਜਲਦੀ ਨਾਲ ਉਤਾਰਦਾ ਹੋਇਆ ਤੇ ਲਾਈਟ ਬੰਦ ਕਰਦਾ ਹੋਇਆ ਬੋਲਿਆ, "ਜਲਦੀ ਆਪਣੇ ਕੱਪੜੇ ਲਾਹ ਤੇ ਤੇਰਾ ਨਾਂ ਅੱਜ ਤੋਂ ਸ਼ਬੀਰਾ ਹੈ।" ਇਹ ਸੁਣ ਕੇ ਤਾਂ ਇੰਦੂ ਤੇ ਜਿਵੇਂ 100 ਘੜੇ ਪਾਣੀ ਪੈ ਗਿਆ ਹੋਵੇ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਦਿਲਚਸਪ ਕਹਾਣੀ। ਗੱਲ ਉਸ ਵਕਤ ਦੀ ਹੈ ਜਦ ਪੰਜਾਬ ਤੇ ਪਾਕਿਸਤਾਨ ਦੀ ਵੰਡ ਦੀ ਗੱਲ ਚੱਲ ਰਹੀ ਸੀ, ਪਰ ਇਹ ਅੱਗ ਦੀ ਰਫ਼ਤਾਰ ਬਹੁਤ ਧੀਮੀ ਸੀ। ਮੈਂ ਇੰਦੂ ਲਾਹੌਰ ਦੇ ਕਾਲਜ 'ਚ BA ਕਰ ਰਹੀ ਸੀ। ਹਾਲਾਂਕਿ ਉਸ ਵਕਤ ਕੁੜੀਆਂ ਨੂੰ ਪੜ੍ਹਨ ਦੀ ਇਜਾਜ਼ਤ ਨਹੀਂ ਸੀ, ਪਰ ਜੇ ਸੀ ਵੀ ਤਾਂ ਕਾਲਜ ਪੱਧਰ ਤੱਕ ਬਿਲਕੁਲ ਵੀ ਨਹੀਂ ਸੀ। ਮੇਰੇ ਪਿਤਾ ਜੀ ਇੱਕ ਥਾਣੇਦਾਰ ਦੇ ਦਰੋਗਾ ਸੀ। ਮੇਰੀ ਅੰਮੀ ਮੇਰੇ ਅੱਬੂ ਤੋਂ ਕਾਫੀ ਖੌਫ ਰੱਖਦੀ ਸੀ। ਮੈਂ ਤੇ ਮੇਰਾ ਪਰਿਵਾਰ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਸੀ, ਪਰ ਅੱਬੂ ਦੀ ਨੌਕਰੀ ਲਾਹੌਰ 'ਚ ਹੋਣ ਕਰਕੇ ਮੇਰਾ ਬਚਪਨ ਇੱਥੇ ਹੀ ਬਤੀਤ ਹੋਇਆ ਸੀ। ਇਸ ਲਈ ਮੇਰੀ ਭਾਸ਼ਾ ਕੁਝ ਰਲੀ ਮਿਲੀ ਸੀ। ਮੈਂ ਆਪਣੇ ਦੋਸਤਾਂ ਦੀ ਤਰ੍ਹਾਂ ਮੰਮੀ ਪਾਪਾ ਨੂੰ ਅੰਮੀ ਅੱਬੂ ਆਖਦੀ ਸੀ। ਅੰਮੀ ਅੱਬੂ ਸੁਣ ਮੰਮੀ ਪਾਪਾ ਬਹੁਤ ਖੁਸ਼ ਹੁੰਦੇ ਸੀ। ਮੈਂ ਸ਼ੁਰੂ ਤੋਂ ਕੁਝ ਗਹਿਰੇ ਤੇ ਸ਼ਾਂਤ ਖਿਆਲਾਂ ਦੀ ਧਾਰਨੀ ਸੀ। ਮੇਰੇ ਦਿਲ ਵਿੱਚ ਬਚਪਨ ਦੇ ਬਹੁਤ ਸਾਰੇ ਦੁੱਖਾਂ ਦੇ ਰਾਜ਼ ਦਫਨ ਸਨ। ਮੈਂ ਬਹੁਤ ਵਾਰ ਗੱਲ ਨੂੰ ਅਜਿਹੇ ਭਾਵ ਤੇ ਪੱਖ ਤੋਂ ਵੇਖਦੀ ਸੀ ਕਿ ਕਈ ਵਾਰ ਅਗਲਾ ਇਨਸਾਨ ਵੀ ਸਮਝ ਨਹੀਂ ਸੀ ਪਾਉਂਦਾ। ਮੇਰਾ ਦਿਲ ਪਤਾ ਨਹੀਂ ਕਿਉਂ ਬੇਚੈਨ ਜਿਹਾ ਰਹਿੰਦਾ ਸੀ। ਮੈਨੂੰ ਕਿਸ ਦੀ ਤਲਾਸ਼ ਸੀ? ਸ਼ਾਇਦ ਇਸ ਗੱਲ ਤੋਂ ਮੈਂ ਖੁਦ ਵੀ ਵਾਕਫ ਨਹੀਂ ਸੀ। ਸਾਡਾ ਆਪਣਾ ਘਰ ਬਹੁਤ ਵੱਡਾ ਨਹੀਂ ਸੀ, ਕਿਉਂਕਿ ਅਸੀਂ ਖੁਦ ਕਿਰਾਏ ਤੇ ਰਹਿੰਦੇ ਸੀ। ਅੰਮੀ ਅੱਬੂ ਦਾ ਸਭ ਕੁਝ ਮੈਂ ਹੀ ਸੀ। ਸਾਡੇ ਸਾਹਮਣੇ ਹੀ ਬਿਲਕੁਲ ਵਿਹੜੇ ਦੇ ਦੂਸਰੇ ਪਾਸੇ ਇੱਕ ਕਮਰਾ ਖਾਲੀ ਸੀ। ਘਰ ਦਾ ਮਾਲਕ ਉਸ ਨੂੰ ਕਿਰਾਏ ਤੇ ਚੜ੍ਹਾਉਣ ਲਈ ਕੋਈ ਕਿਰਾਏਦਾਰ ਲੱਭ ਰਿਹਾ ਸੀ, ਪਰ ਕੋਈ ਪਰਿਵਾਰ ਇੱਕ ਕਮਰੇ ਵਿੱਚ ਨਹੀਂ ਰਹਿ ਸਕਦਾ ਸੀ। ਮੈਂ ਰਾਤ ਦਾ ਖਾਣਾ ਖਾਣ ਤੋਂ ਬਾਅਦ ਅੰਮੀ ਅੱਬੂ ਦੇ ਕਮਰੇ ਦੀ ਬੱਤੀ ਬੁਝਾ ਆਈ ਸੀ ਤੇ ਆਪਣੇ ਕਮਰੇ ਵਿੱਚ ਜਾ ਰਹੀ ਸੀ, ਜੋ ਕਿ ਉੱਪਰਲੀ ਮੰਜ਼ਿਲ ਤੇ ਸੀ। ਅੱਜ ਦਿਲ ਕੁਝ ਆਪਣੀ ਤਨਹਾਈ ਵਿੱਚ ਮੈਨੂੰ ਮਦਹੋਸ਼ ਕਰ ਰਿਹਾ ਸੀ ਕਿ ਮੈਂ ਆਪਣੇ ਕਮਰੇ ਵਿੱਚ ਪਿਆ ਟੇਪ ਰਿਕਾਰਡਰ ਨੂੰ ਧੀਮੀ ਆਵਾਜ਼ ਵਿੱਚ ਮੈਂ ਮਿਰਜ਼ਾ ਅਸਦੁੱਲਾ ਖਾਨ ਗਾਲਿਬ ਦੀ ਗਜ਼ਲ ਚਲਾਈ ਸੀ। ਰਾਤ ਦਾ ਕਾਲਾ ਹਨੇਰਾ ਮੈਨੂੰ ਕੁਝ ਆਖ ਰਿਹਾ ਸੀ, ਪਰ ਪਤਾ ਨਹੀਂ ਕੀ।
ਮੈਂ ਗਜ਼ਲ ਦੇ ਚੰਦ ਅਲਫਾਜ਼ ਹੀ ਸੁਣ ਪਾਈ ਸੀ ਕਿ ਘਰ ਦਾ ਮੁੱਖ ਤਖਤਾ ਖੁੱਲ੍ਹਿਆ ਹੀ ਸੀ ਕਿ ਮੇਰੀਆਂ ਅੱਖਾਂ ਵਿੱਚ ਤੇਜ਼ ਰੌਸ਼ਨੀ ਪਈ ਤੇ ਮੈਂ ਜਲਦੀ ਨਾਲ ਅੱਖਾਂ ਨੂੰ ਲੁਕੋ ਲਿਆ ਸੀ। ਅਸੀਮ ਅੰਕਲ ਹੱਥ ਵਿੱਚ ਦੋ ਬੈਗ ਫੜੇ ਹੋਏ ਕਿਸੇ ਨੂੰ ਆਖ ਰਹੇ ਸਨ ਕਿ "बेटा, तुम यहाँ आराम से रह सकते हो। तुम्हें किसी भी प्रकार की तकलीफ हो तो तुम हमें बताना," ਤੇ ਤਖਤੇ ਤੋਂ ਚਲੇ ਗਏ। ਮੇਰੀ ਨਜ਼ਰ ਜਦ ਹੀ ਉਸ ਤਖਤੇ ਦੇ ਕੋਲ ਖੜ੍ਹੇ ਰਿਸ਼ਟ-ਪੁਸ਼ਟ ਸਰੀਰ ਵਾਲੇ ਇੱਕ ਮੁੰਡੇ ਤੇ ਜਾ ਪਈ ਤਾਂ ਮੇਰੇ ਦਿਲ ਨੇ ਇੱਕ ਹਲਕੀ ਜਿਹੀ ਮੁਸਕਰਾਹਟ ਦਿੱਤੀ। ਮੈਂ ਬਹੁਤ ਗੌਰ ਨਾਲ ਉਸ ਦੀ ਤਰਫ ਵੇਖ ਰਹੀ ਸੀ। ਉਹ ਆਪਣੇ ਸਮਾਨ ਨੂੰ ਕਮਰੇ ਅੰਦਰ ਰੱਖ ਰਿਹਾ ਸੀ। ਕਈ ਦਿਨ ਇਸੇ ਤਰ੍ਹਾਂ ਲੰਘ ਗਏ। ਉਹ ਰੋਜ਼ ਮੇਰੇ ਉੱਠਣ ਤੋਂ ਪਹਿਲਾਂ ਕੰਮ ਤੇ ਚਲਾ ਜਾਂਦਾ ਸੀ ਤੇ ਮੈਂ ਕਾਲਜ। ਹੁਣ ਉਸ ਮੁੰਡੇ, ਜਿਸ ਦਾ ਨਾਮ ਰਹਿਮਰ ਸੀ, ਦਾ ਸਾਡੇ ਘਰ ਵੀ ਕਾਫੀ ਆਣਾ-ਜਾਣਾ ਸ਼ੁਰੂ ਹੋ ਗਿਆ ਸੀ। ਅੰਮੀ ਉਸ ਨੂੰ ਕਾਫੀ ਪਸੰਦ ਕਰਨ ਲੱਗ ਗਈ ਸੀ, ਪਰ ਅੱਬੂ ਨੂੰ ਉਹ ਜ਼ਿਆਦਾ ਪਸੰਦ ਨਹੀਂ ਸੀ। ਇਸ ਗੱਲ ਤੇ ਕਈ ਵਾਰ ਅੰਮੀ ਅੱਬੂ ਦੀ ਬਹਿਸ ਵੀ ਹੋ ਜਾਂਦੀ ਸੀ। ਅੱਬੂ ਨੇ ਅੰਮੀ ਵੱਲ ਅੱਖ ਦਾ ਇੱਕ ਭਰਵੱਟਾ ਚੁੱਕ ਕੇ ਵੇਖਦੇ ਹੋਏ ਕਿਹਾ, "ਆਪ ਬੇਗਮ ਸਾਹਿਬਾ ਜ਼ਿਆਦਾ ਫਿਦਾ ਨਾ ਹੋਈਏ ਰਹਿਮਰ ਤੇ, ਇੱਕ ਦਿਨ ਉਹ ਆਪਣਾ ਅਸਲ ਚਿਹਰਾ ਵੀ ਦਿਖਾ ਦੇਵੇਗਾ।" ਅੰਮੀ ਨੇ ਲਾਪਰਵਾਹੀ ਨਾਲ ਕਿਹਾ, "ਮਾਲਕ ਤੋਂ ਡਰੋ, ਹਰ ਇਨਸਾਨ ਨੂੰ ਸ਼ੱਕ ਦੀ ਨਜ਼ਰ ਨਾਲ ਨਾ ਵੇਖਿਆ ਕਰੋ।" ਮੇਰੀ ਰੁਚੀ ਰਹਿਮਰ ਵਿੱਚ ਵੱਧਦੀ ਜਾ ਰਹੀ ਸੀ। ਮੈਂ ਤੇ ਰਹਿਮਰ ਵੀ ਹੁਣ ਇੱਕ ਦੂਸਰੇ ਨਾਲ ਗੱਲ ਕਰਨ ਲੱਗ ਗਏ ਸੀ। ਰਹਿਮਰ ਰੋਜ਼ ਆਪਣੇ ਕੰਮ ਤੋਂ ਕੁਝ ਸਮਾਂ ਕੱਢ ਕੇ ਮੈਨੂੰ ਮੇਰੇ ਕਾਲਜ ਮਿਲਣ ਆਉਣ ਲੱਗ ਗਿਆ ਸੀ। ਇੱਕ ਦਿਨ ਮੈਂ ਤੇ ਰਹਿਮਰ ਪਾਰਕ ਵਿੱਚ ਬੈਠੇ ਸੀ ਤੇ ਰਹਿਮਰ ਨੇ ਆਪਣਾ ਸਿਰ ਮੇਰੀ ਗੋਦ ਵਿੱਚ ਰੱਖਿਆ ਹੋਇਆ ਸੀ ਤੇ ਅਸੀਂ ਇੱਕ ਦੂਸਰੇ ਨੂੰ ਪਿਆਰ ਨਾਲ ਵੇਖ ਰਹੇ ਸੀ। ਰਹਿਮਰ ਮੇਰੇ ਵਾਲਾਂ ਦੀ ਇੱਕ ਲੱਟ ਨੂੰ ਆਪਣੀ ਉਂਗਲੀ ਨਾਲ ਘੁਮਾਉਂਦਾ ਹੋਇਆ ਬੋਲਿਆ, "ਇੰਦੂ, ਖੁਦਾ ਕਸਮ, ਮੈਂ ਤੈਨੂੰ ਕਿਸੇ ਹੋਰ ਦੀ ਨਹੀਂ ਹੋਣ ਦੇ ਸਕਦਾ। ਤੇਰੇ ਆਉਣ ਨਾਲ ਮੇਰੀ ਜ਼ਿੰਦਗੀ ਜੰਨਤ ਹੋ ਗਈ ਹੈ, ਜਦ ਕਿ ਮੈਂ ਅੰਮੀ ਅੱਬੂ ਬਿਨਾਂ ਬਿਲਕੁਲ ਹੀ ਇਕੱਲਾ ਜੀਵਨ ਬਤੀਤ ਕਰ ਰਿਹਾ ਸੀ। ਮੈਂ ਹੁਣ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੂੰ ਜਿਵੇਂ ਬੋਲਿਆ ਕਰੇਂਗੀ, ਮੈਂ ਉਵੇਂ ਹੀ ਕਰਾਂਗਾ। ਤੇਰੇ ਅੰਮੀ ਅੱਬੂ ਮੇਰੇ ਨੇ। ਮੈਂ ਤੈਨੂੰ ਤੇਰੇ ਹਿੰਦੂ ਧਰਮ ਨਾਲ ਸਵੀਕਾਰ ਕਰਦਾ ਤੇ ਇਹ ਮੇਰਾ ਤੇਰੇ ਨਾਲ ਵਾਅਦਾ ਹੈ। ਮੈਂ ਹੁਣ ਜਲਦ ਤੋਂ ਜਲਦ ਤੈਨੂੰ ਆਪਣੀ ਬੇਗਮ ਦੇ ਰੂਪ ਵਿੱਚ ਵੇਖਣਾ ਚਾਹੁੰਦਾ ਤੇ ਤੈਨੂੰ ਉਸੇ ਰੂਪ ਵਿੱਚ ਵੇਖਦਾ ਹੀ ਗਹਿਰੀ ਨੀਂਦ ਸੌਣਾ ਚਾਹੁੰਦਾ।" ਮੈਨੂੰ ਰਹਿਮਰ ਦੀਆਂ ਗੱਲਾਂ ਜਲ ਵਾਂਗ ਪਵਿੱਤਰ ਲੱਗ ਰਹੀਆਂ ਸੀ। ਮੈਂ ਉਸਦੇ ਹਰ ਇੱਕ ਲਫ਼ਜ਼ ਤੇ ਅੱਖਾਂ ਬੰਦ ਕਰ ਵਿਸ਼ਵਾਸ ਕਰ ਰਹੀ ਸੀ। ਰਹਿਮਰ ਦਾ ਹਰ ਵਾਅਦਾ ਸੱਚਾ ਸੀ। ਕੁਝ ਸਮਾਂ ਸਾਡਾ ਪਿਆਰ ਇਸੇ ਤਰ੍ਹਾਂ ਚੱਲਦਾ ਰਿਹਾ। ਮੇਰੇ ਤੇ ਰਹਿਮਰ ਦੇ ਵਿਆਹ ਲਈ ਅੱਬੂ ਤਿਆਰ ਨਹੀਂ ਸੀ। ਉਹਨਾਂ ਨੇ ਫਿਰ ਵੀ ਮੇਰੇ ਸਿਰ ਤੇ ਸਹਿਮਤੀ ਦਾ ਹੱਥ ਰੱਖ ਦਿੱਤਾ ਸੀ। ਅੱਜ ਰਹਿਮਰ ਦੇ ਕਮਰੇ ਵਿੱਚ ਮੈਂ ਮਾਲਕਣ ਬਣ ਕੇ ਜਾ ਰਹੀ ਸੀ। ਜਿਸ ਕਮਰੇ ਨੂੰ ਮੈਂ ਰੋਜ਼ ਖਿੜਕੀ ਤੋਂ ਵੇਖਦੀ ਸੀ, ਹੁਣ ਰਹਿਮਰ ਤੇ ਮੇਰੀ ਜ਼ਿੰਦਗੀ ਦਾ ਹਸੀਨ ਦੌਰ ਸ਼ੁਰੂ ਹੋ ਰਿਹਾ ਸੀ।
ਵਿਆਹ ਤੋਂ ਬਾਅਦ ਅੱਜ ਸਾਡੀ ਪਹਿਲੀ ਰਾਤ ਅਰਥਾਤ ਸੁਹਾਗ ਰਾਤ ਸੀ। ਮੈਂ ਪਲੰਘ ਤੇ ਨਵੇਂ ਜੋੜੇ ਵਿੱਚ ਅੰਮੀ ਅੱਬੂ ਦੁਆਰਾ ਦਿੱਤੇ ਗਏ ਵੱਖ-ਵੱਖ ਗਹਿਣਿਆਂ ਨੂੰ ਪਾ ਕੇ ਬੈਠੀ ਸੀ। ਰਹਿਮਰ ਦੀ ਉਡੀਕ ਮੇਰੀਆਂ ਅੱਖਾਂ ਵਿੱਚ ਰੜਕ ਰਹੀ ਸੀ। ਮੈਂ ਅੱਜ ਰਹਿਮਰ ਦੇ ਕਮਰੇ ਦੀ ਖਿੜਕੀ ਤੋਂ ਬਾਹਰ ਵੇਖ ਰਹੀ ਸੀ। ਅਚਾਨਕ ਰਹਿਮਰ ਆਇਆ ਤੇ ਉਸਨੇ ਅੰਦਰ ਆ ਜਲਦੀ ਨਾਲ ਕੁੰਡੀ ਲਾ ਲਈ ਸੀ ਤੇ ਉਸਦੇ ਚਿਹਰੇ ਤੇ ਕੁਝ ਬਨਾਵਟੀ ਹਾਸਾ ਨਜ਼ਰ ਆ ਰਿਹਾ ਸੀ। ਰਹਿਮਰ ਨੇ ਜਲਦੀ ਨਾਲ ਕਮਰੇ ਦੇ ਪਰਦੇ ਲਾਹ ਲਏ ਤੇ ਮੈਨੂੰ ਗਹਿਣੇ ਉਤਾਰਨ ਲਈ ਆਖ ਦਿੱਤਾ ਸੀ। ਮੈਂ ਹੈਰਾਨ ਸੀ ਕਿ ਇਹ ਕੀ ਹੋ ਰਿਹਾ ਹੈ, ਕਿ ਅੱਜ ਰਹਿਮਰ ਕੋਲ ਮੈਨੂੰ ਵੇਖਣ ਦੀ ਵੀ ਫੁਰਸਤ ਨਹੀਂ ਹੈ। ਮੈਂ ਗਹਿਣੇ ਉਤਾਰ ਦਿੱਤੇ ਸੀ। ਰਹਿਮਰ ਆਪਣੇ ਕੱਪੜੇ ਜਲਦੀ ਨਾਲ ਉਤਾਰਦਾ ਹੋਇਆ ਤੇ ਲਾਈਟ ਬੰਦ ਕਰਦਾ ਹੋਇਆ ਬੋਲਿਆ, ਤੇਰਾ ਨਾਂ ਅੱਜ ਤੋਂ ਸ਼ਬੀਰਾ ਹੈ। ਮੈਂ ਤੇਰੇ ਤੇ ਆਪਣੇ ਨਿਕਾਹ ਦੇ ਕਾਗਜ਼ ਕੋਰਟ 'ਚ ਦੇ ਆਇਆ ਤੇ ਹੁਣ ਜ਼ਿਆਦਾ ਸਮਾਂ ਨਾ ਲਗਾ, ਆਪਣੇ ਕੱਪੜੇ ਉਤਾਰ। ਮੈਂ ਆਪਣੇ ਦੁਪੱਟੇ ਨੂੰ ਸੂਤ ਕਰਦੀ ਹੋਈ ਹੈਰਾਨੀ ਨਾਲ ਬੋਲੀ, ਕੀ ਕੀ ਕੀ? ਮੈਂ ਇਸ ਤਰ੍ਹਾਂ ਦੀ ਕੋਈ ਵੀ ਹਰਕਤ ਨਹੀਂ ਕਰਾਂਗੀ। ਰਹਿਮਰ ਮੇਰੇ ਦੁਪੱਟੇ ਨੂੰ ਖਿੱਚ ਕੇ ਮੈਨੂੰ ਬੈੱਡ ਤੇ ਸੁੱਟਦਾ ਹੋਇਆ ਬੋਲਿਆ, ਚੁੱਪ ਕਰ। ਸੁਹਾਗ ਰਾਤ ਕਦ ਇੱਕ ਹਵਸੀ ਤੇ ਜ਼ਾਲਮ ਰਾਤ ਬਣ ਗਈ ਸੀ, ਮੈਨੂੰ ਕੁਝ ਯਾਦ ਨਹੀਂ ਸੀ। ਇਹ ਮੈਨੂੰ ਵੀ ਸਵੇਰੇ ਹੀ ਪਤਾ ਲੱਗਾ ਸੀ। ਸਵੇਰੇ ਜਦ ਮੇਰੀ ਅੱਖ ਖੁੱਲ੍ਹੀ ਤਾਂ ਮੇਰੀਆਂ ਅੱਖਾਂ ਵਿੱਚ ਹੰਝੂਆਂ ਦਾ ਪਾਣੀ ਜੰਮ ਚੁੱਕਿਆ ਸੀ ਤੇ ਮੇਰਾ ਤਨ ਹੀ ਤਨ ਨੂੰ ਢੱਕ ਰਿਹਾ ਸੀ। ਮੈਂ ਹੈਰਾਨ ਸੀ, ਦੇਖ ਇਹ ਕੀ ਹੋ ਗਿਆ ਹੈ? ਮੈਂ ਬਾਂਹ ਨੂੰ ਲੰਮੀ ਕਰ ਪਲੰਘ ਤੋਂ ਥੱਲੇ ਪਏ ਕੱਪੜੇ ਚੁੱਕਣ ਲੱਗੀ ਤਾਂ ਮੇਰੀ ਬਾਂਹ ਇਸ ਤਰ੍ਹਾਂ ਦਰਦ ਕਰ ਰਹੀ ਸੀ ਜਿਵੇਂ ਕੋਈ ਭਾਰੀ ਪੱਥਰ ਸਾਰੀ ਰਾਤ ਮੇਰੇ ਸਾਰੇ ਸਰੀਰ ਤੇ ਰੱਖਿਆ ਹੋਇਆ ਸੀ। ਮੈਂ ਜਿਵੇਂ ਕਿਵੇਂ ਕੱਪੜਿਆਂ ਨਾਲ ਤਨ ਢੱਕਿਆ ਤਾਂ ਮੈਂ ਬੈੱਡ ਤੋਂ ਉੱਠ ਕੇ ਨਹਾਉਣ ਲਈ ਜਾਣਾ ਚਾਹੁੰਦੀ ਸੀ ਕਿ ਮੇਰੇ ਤੋਂ ਦੋ ਕਦਮ ਵੀ ਅੱਗੇ ਤੁਰਿਆ ਨਹੀਂ ਗਿਆ ਤੇ ਮੈਂ ਮੁੜ ਬੈੱਡ ਤੇ ਡਿੱਗ ਗਈ। ਪਰ ਇੱਕਦਮ ਰਹਿਮਰ ਆਇਆ ਤੇ ਉਸਨੇ ਮੇਰੀ ਬਾਂਹ ਫੜੀ ਤੇ ਮੈਨੂੰ ਤੇਜ਼ੀ ਨਾਲ ਬਾਹਰ ਖਿੱਚ ਲਿਆਇਆ ਤੇ ਮੈਂ ਆਪਣੇ ਆਪ ਨੂੰ ਕੁਝ ਸੂਤ ਕਰਨ ਲੱਗੀ ਕਿ ਅੰਮੀ ਅੱਬੂ ਮੈਨੂੰ ਇਸ ਹਾਲਤ 'ਚ ਵੇਖ ਘਬਰਾ ਜਾਣਗੇ। ਪਰ ਬਾਹਰ ਦਾ ਦ੍ਰਿਸ਼ ਬਿਲਕੁਲ ਹੀ ਵੱਖ ਸੀ। ਸਾਰੇ ਘਰ ਨੂੰ ਕੁੰਡਾ ਲੱਗਾ ਹੋਇਆ ਸੀ ਤੇ ਵਿਹੜੇ ਵਿੱਚ ਰਹਿਮਰ ਦੇ ਕੁਝ ਸ਼ਰੀਕ ਬੈਠੇ ਸੀ। ਪਰ ਜਦ ਇੱਕ ਔਰਤ ਵੱਲ ਵੇਖ ਰਹਿਮਰ ਨੇ ਉਸ ਨੂੰ ਅੰਮੀ ਬੋਲਿਆ ਤਾਂ ਮੈਂ ਤਾਂ ਸੁੰਨ ਹੋ ਗਈ ਸੀ, ਕਿਉਂਕਿ ਰਹਿਮਰ ਦੇ ਅੰਮੀ ਅੱਬੂ ਜਿੰਦਾ ਨਹੀਂ ਸੀ। ਜਦ ਰਹਿਮਰ ਨੇ ਮੇਰਾ ਧਰਮ ਪਰਿਵਰਤਨ ਕਰਨ ਦੀ ਗੱਲ ਬੋਲੀ ਤਾਂ ਮੈਂ ਉੱਥੇ ਹੀ ਡਿੱਗ ਗਈ ਸੀ। ਮੈਂ ਦੌੜ ਕੇ ਮੁੱਖ ਦਰਵਾਜ਼ੇ ਤੋਂ ਬਾਹਰ ਦੌੜੀ ਤੇ ਥਾਣੇ ਵਿੱਚ ਪਹੁੰਚ ਗਈ ਸੀ ਤੇ ਮੈਂ ਉੱਥੇ ਰਹਿਮਰ ਤੇ ਉਸਦੇ ਪਰਿਵਾਰ ਖਿਲਾਫ ਰਿਪੋਰਟ ਦਰਜ ਕਰਵਾ ਦਿੱਤੀ ਸੀ। ਅਸਲ 'ਚ ਰਹਿਮਰ ਦੀਆਂ ਪਹਿਲਾਂ ਵੀ ਦੋ ਪਤਨੀਆਂ ਸਨ ਤੇ ਉਹ ਵੀ ਵੱਖ-ਵੱਖ ਧਰਮ ਨਾਲ ਸੰਬੰਧਿਤ ਸਨ। ਰਹਿਮਰ ਦਾ ਮਕਸਦ ਸਿਰਫ ਝੂਠੇ ਵਾਅਦੇ ਕਰਨਾ, ਧਰਮ ਪਰਿਵਰਤਿਤ ਕਰਵਾਉਣਾ ਤੇ ਹਵਸ ਪੂਰਤੀ ਕਰਨਾ ਹੀ ਸੀ।
ਅੱਜ ਵੰਡ ਹੋਈ ਨੂੰ 22-23 ਸਾਲ ਹੋ ਗਏ ਸੀ ਤੇ ਅੱਜ ਜਦ ਘਰ ਵਿੱਚ ਨੂਰ ਦਾ ਵਿਆਹ ਹੋ ਰਿਹਾ ਸੀ ਤਾਂ ਮੇਰੀਆਂ ਅੱਖਾਂ ਬਾਰ-ਬਾਰ ਨੂਰ ਦੇ ਪਤੀ ਨੂੰ ਨੂਰ ਨਾਲ ਸਟੇਜ ਤੇ ਬੈਠੇ ਵੇਖ ਸ਼ੱਕ ਕਰ ਰਹੀਆਂ ਸੀ ਕਿ ਕਿਤੇ ਇਹ ਵੀ ਤਾਂ ਰਹਿਮਰ ਵਾਂਗੂ ਝੂਠੇ ਵਾਅਦੇ ਤੇ ਨਹੀਂ ਕਰੇਗਾ ਮੇਰੀ ਧੀ ਨਾਲ। ਦੋਸਤੋ, ਤੁਸੀਂ ਸੁਣੀ ਕਹਾਣੀ ਮਕਸਦ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।